ਕੱਲ੍ਹ ਵੀ ਆ ਗਈ ਈਮੇਲ ਔਰ ਪੰਜ ਦਿਨ ਹੋ ਗਏ ਆ, ਅੱਜ ਫੇਰ ਆ ਗਈ ਹੈ ਜੀ। ਤੇ ਜੇ ਸਰਕਾਰਾਂ ਚਾਹਣ ਤੇ ਕੁਝ ਘੰਟਿਆਂ ਦੇ ਵਿੱਚ ਇਹਨੂੰ ਪਤਾ ਲਾ ਸਕਦੀਆਂ। ਔਰ ਸਟੇਟ ਦਾ ਮੁੱਖ ਮੰਤਰੀ ਦਾਅਵਾ ਕਰ ਰਿਹਾ ਵਾ ਵੀ ਹੁਣ ਅਸੀਂ ਬੇਅਦਬੀਆਂ ਨਹੀਂ ਹੋਣ ਦੇਵਾਂਗੇ ਜਾਂ ਐ ਰੋਕ ਦਾਂਗੇ, ਪਰ ਇਹਦੇ ਬਾਵਜੂਦ ਜਿਹੜੀਆਂ ਇਹਨਾਂ ਦੀ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ, ਬਹੁਤ ਹੋਈਆਂ, ਪਰ ਜੇ ਇਹਨਾਂ ਦੇ ਰਾਜ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ, ਦੋ ਸੌ ਪਚਾਨਵੇਂ ਏ ਦੇ ਤਹਿਤ ਵੀ ਦੋਸ਼ੀਆਂ ਤੇ ਪੂਰੀ ਸਖਤ ਕਾਰਵਾਈ ਹੋਈ ਨਹੀਂ ਆ, ਉਹ ਫੇਰ ਬਾਹਰ ਆ ਗਏ ਆ, ਤਾਂ ਫੇਰ ਮਤਲਬ ਇਹਨਾਂ ਦੀ ਭਾਵਨਾ ਨੂੰ ਆਪਾਂ ਕਿਵੇਂ ਠੀਕ ਮੰਨ ਸਕਦੇ ਆ? ਘੱਟੋ ਘੱਟ ਜਿਹੜੀਆਂ ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਉਹਦੇ ਦੋਸ਼ੀਆਂ ਨੂੰ ਤੇ ਸਖਤ ਤੋਂ ਸਖਤ ਸਜ਼ਾ ਦਵਾ ਲੈਣੀ ਚਾਹੀਦੀ। ਜਦੋਂ ਉੱਥੇ ਮਲੇਰਕੋਟਲੇ ਪਾਕ ਕੁਰਾਨ ਦੀ ਬੇਅਦਬੀ ਹੋਈ ਆ, ਉਹਦੇ ਦੋਸ਼ੀ ਕਿੱਥੇ ਆ, ਕੌਣ ਆ, ਕਿਹਨੂੰ ਨਹੀਂ ਪਤਾ।
ਸ਼੍ਰੀ ਦਰਬਾਰ ਸਾਹਿਬ ਲਈ ਆ ਰਹੀਆਂ ਧਮਕੀਆਂ ਤੋਂ ਬਾਅਦ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਵੱਡਾ ਬਿਆਨ ਸਾਹਮਣੇ ਆਇਆ। ਮੌਜੂਦਾ ਅਤੇ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਜੇਕਰ ਮੁਲਜ਼ਮ ਨੂੰ ਫੜਨਾ ਹੁੰਦਾ ਤਾਂ ਕੁਝ ਹੀ ਘੰਟਿਆਂ ਦੇ ਵਿੱਚ ਅਸਲ ਦੋਸ਼ੀਆਂ ਨੂੰ ਫੜ ਸਕਦੀ ਸੀ ਪੁਲਿਸ, ਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਇਸ ਘਟਨਾਕ੍ਰਮ ਦੇ ਪਿੱਛੇ ਕਿਹੜੇ ਲੋਕ ਨੇ, ਸਾਜ਼ਿਸ਼ ਕਿਹਨਾਂ ਦੇ ਵੱਲੋਂ ਘੜੀ ਜਾ ਰਹੀ ਹੈ, ਉਹਨਾਂ ਦਾ ਪਤਾ ਲਗਾਇਆ ਜਾਣਾ ਚਾਹੀਦਾ। ਉਹਨਾਂ ਕਿਹਾ ਕਿ ਸ਼੍ਰੀ ਦਰਬਾਰ ਸਾਹਿਬ ਸਾਰਿਆਂ ਦੇ ਲਈ ਸਾਂਝਾ ਹੈ ਤੇ ਉੱਥੋਂ ਸਾਂਝਾ ਉਪਦੇਸ਼ ਜਾਂਦਾ ਹੈ। ਸਾਰੇ ਧਰਮਾਂ ਦੇ ਲੋਕ ਇੱਥੇ ਨਤਮਸਤਕ ਹੁੰਦੇ ਨੇ ਤੇ ਅਜਿਹੀਆਂ ਧਮਕੀਆਂ ਆਉਣੀਆਂ ਬੇਹੱਦ ਮੰਦਭਾਗੀਆਂ ਨੇ। ਇਹ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ।
ਦੇਖੋ, ਇਹ ਸਰਕਾਰ ਨੂੰ ਪਤਾ ਕਰਨਾ ਚਾਹੀਦਾ, ਏਜੰਸੀਆਂ ਨੂੰ ਪਤਾ ਕਰਨਾ ਚਾਹੀਦਾ, ਸੈਂਟਰ ਦੀਆਂ ਜਾਂ ਪੰਜਾਬ ਦੀਆਂ, ਵੀ ਇਹਦੇ ਪਿੱਛੇ ਮਨਸ਼ਾ ਕੀ ਹੈ। ਪ੍ਰਧਾਨ ਸਾਹਿਬ ਨੇ ਵੀ ਉਦੋਂ ਪ੍ਰੈਸ ਕਾਨਫਰੰਸ ਦੇ ਵਿੱਚ ਸਾਰਾ ਕੁਝ ਮੁੱਦੇ ਸਾਹਮਣੇ ਰੱਖੇ, ਕਿਉਂਕਿ ਹੁਣ ਲਗਾਤਾਰ ਕੱਲ੍ਹ ਵੀ ਆ ਗਈ ਈਮੇਲ ਔਰ ਪੰਜ ਦਿਨ ਹੋ ਗਏ ਆ, ਅੱਜ ਫੇਰ ਆ ਗਈ ਹੈ ਜੀ। ਮਤਲਬ ਅੱਜ ਜਦੋਂ ਇੰਨੀ ਟੈਕਨੋਲੋਜੀ ਦਾ ਜ਼ਮਾਨਾ ਵਾ ਤੇ ਜੇ ਸਰਕਾਰਾਂ ਚਾਹਣ ਤੇ ਕੁਝ ਘੰਟਿਆਂ ਦੇ ਵਿੱਚ ਇਹਨੂੰ ਪਤਾ ਲਾ ਸਕਦੀਆਂ। ਸਰਕਾਰ ਨੂੰ ਇਹਦੇ ਤੇ ਚਾਹੀਦਾ ਵੀ ਛੇਤੀ ਤੋਂ ਛੇਤੀ ਪਤਾ ਲਾਵੇ, ਕਿਉਂਕਿ ਦੇਖੋ ਸਮੁੱਚੀ ਦੁਨੀਆ ਦੇ ਵਿੱਚ ਜਦੋਂ ਵੀ ਕੋਈ ਬੰਦਾ ਭਾਰਤ ਆਉਂਦਾ ਤਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਜਾਂਦਾ। ਸੱਚਖੰਡ ਦਰਬਾਰ ਸਾਹਿਬ ਜਿੱਥੇ ਸਿੱਖਾਂ ਦਾ ਕੇਂਦਰੀ ਸਥਾਨ ਆ, ਉੱਥੇ ਸਾਰੀ ਮਨੁੱਖਤਾ ਨੂੰ ਸਰਬ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੈ ਬਾਹਰਾ ਜੀਓ। ਜਿੱਥੇ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾਂ ਕੋ ਸਾਂਝਾ ਉਪਦੇਸ਼ ਆ, ਉਸ ਸਰਬ ਸਾਂਝੇ ਸਥਾਨ ਨੂੰ ਥ੍ਰੈਟ ਆਉਣੇ ਬੜੀ ਮਾੜੀ ਗੱਲ ਆ। ਔਰ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਛੇਤੀ ਤੋਂ ਛੇਤੀ ਦੋਸ਼ੀ ਲੱਭਣੇ ਚਾਹੀਦੇ ਆ। ਉਹਨਾਂ ਦੋਸ਼ੀਆਂ ਦੀ ਮਨਸ਼ਾ ਕੀ ਆ, ਉਹਨਾਂ ਦੀ ਭਾਵਨਾ ਕੀ ਆ, ਉਹਨਾਂ ਦੇ ਮਗਰ ਕਿਹੜੀਆਂ ਤਾਕਤਾਂ, ਇਹ ਸਰਕਾਰ ਨੂੰ ਛੇਤੀ ਤੋਂ ਛੇਤੀ ਪੰਥ ਦੇ ਸਾਹਮਣੇ ਤੇ ਲੋਕਾਂ ਦੇ ਸਾਹਮਣੇ, ਜਗਤ ਦੇ ਸਾਹਮਣੇ ਲਿਆਉਣੇ ਚਾਹੀਦੇ। ਇਹ ਬਹੁਤ ਮੰਦਭਾਗੀ ਗੱਲ ਆ ਕਿ ਜਿਸ ਸਥਾਨ ਤੋਂ ਸਦੀਆਂ ਤੋਂ ਮਨੁੱਖਤਾ ਦਾ, ਪਿਆਰ ਦਾ, ਇਤਫਾਕ ਦਾ, ਮੁਹੱਬਤ ਦਾ ਪੈਗਾਮ ਦਿੱਤਾ ਜਾ ਰਿਹਾ ਹੋਵੇ, ਉਹਨੂੰ ਇਦਾਂ ਧਮਕੀ ਭਰੇ ਈਮੇਲ ਆਉਣੇ।
ਦੇਖੋ, ਜੇ ਸਰਕਾਰ ਆਪਣੀ ਆਈ ਤੇ ਆ ਜਾਏ ਤਾਂ ਮੇਰਾ ਖਿਆਲ ਕੁਝ ਵੀ ਕਰ ਸਕਦੇ ਆ।
ਪਹਿਲੀ ਗੱਲ ਤਾਂ ਇਹ ਮੈਂ ਹੁਣ ਚਾਹੁੰਦਾ ਨਹੀਂ ਵੀ ਇਹਨੂੰ ਸੋਸ਼ਲ ਮੀਡੀਆ 'ਚ ਹੋਰ ਵਧਾਈ ਜਾਈਏ, ਕਿਉਂਕਿ ਸਰਕਾਰ ਨੂੰ ਪਤਾ ਕੱਲ੍ਹ ਢਾਈ ਵਜੇ ਆਈਆਂ, ਅੱਜ ਵੀ ਅੱਧੀ ਰਾਤ ਨੂੰ ਆਇਆ। ਅਸੀਂ ਤਾਂ ਚਾਹੁੰਦੇ ਵੀ ਜਿਹੜਾ ਸੱਚ ਆ ਉਹ ਪ੍ਰਗਟ ਕੀਤਾ ਜਾਵੇ ਵੀ ਆਉਂਦੀਆਂ ਕਿੱਥੋਂ ਆ। ਸਾਈਬਰ ਬ੍ਰਾਂਚ ਆ, ਬਹੁਤ ਟੈਕਨੋਲੋਜੀ ਐਡਵਾਂਸ ਹੋ ਗਈ, ਆਈ ਪੀ ਐਡਰੈਸ ਆ, ਸਰਵਰ ਆ, ਸਾਰਾ ਪ੍ਰੋਸੈਸ ਆ। ਤੇ ਜੇ ਅੱਧੇ ਘੰਟੇ ਦੇ ਵਿੱਚ ਜਾਮ ਕਰ ਦਿੰਦੇ ਤੇ ਇਹਦੇ ਵਿੱਚ ਅੱਧਾ ਘੰਟੇ ਤੇ ਪੰਜ ਦਿਨ ਹੋ ਗਏ ਆ। ਸੋ ਸਰਕਾਰ ਨੂੰ ਇਹਨੂੰ ਸੀਰੀਅਸਲੀ ਲੈਣਾ ਚਾਹੀਦਾ ਆ। ਬਾਕੀ ਜਿਹੜੀ ਸੰਗਤ ਆ, ਇਹ ਤਾਂ ਚੱਲੇ ਮੈਂ ਦੇਖਦਾ ਗੁਰੂ ਕੇ ਸਿੱਖ ਜਿਹੜੇ ਆ, ਇਹ ਕਦੇ ਵੀ ਦੁੱਖ ਤੇ ਸੁੱਖ ਦੀ ਪਰਵਾਹ ਨਹੀਂ ਕਰਦੇ। ਆਮ ਸੰਗਤਾਂ ਦੀ ਉੱਦਾਂ ਹੀ ਜਿਹੜੀ ਆ, ਹਾਂ ਠੀਕ ਆ, ਡਿਸਟਰਬ ਕਰਨ ਦਾ ਯਤਨ ਕੀਤਾ ਜਾ ਰਿਹਾ, ਪਰ ਸੰਗਤ ਜਿਹੜੀ ਆ ਉਹ ਉਸੇ ਤਰ੍ਹਾਂ ਆ ਰਹੀ ਹੈ।
ਇੰਨਾ ਹੀ ਨਹੀਂ, ਬੇਅਦਬੀਆਂ ਦੇ ਕਾਨੂੰਨ ਦੇ ਬਾਰੇ ਵੀ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਬੇਅਦਬੀਆਂ ਦੇ ਕਾਨੂੰਨ ਬਣਾਉਣ ਤੋਂ ਪਹਿਲਾਂ ਸੂਬਾ ਸਰਕਾਰ ਨੂੰ ਸ਼੍ਰੋਮਣੀ ਕਮੇਟੀ ਦੇ ਨਾਲ ਸਲਾਹ ਮਸ਼ਵਰਾ ਜ਼ਰੂਰ ਕਰਨਾ ਚਾਹੀਦਾ ਹੈ। ਉਹਨਾਂ ਇੱਥੋਂ ਤੱਕ ਕਹਿ ਦਿੱਤਾ ਕਿ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਜੋ ਬੇਅਦਬੀਆਂ ਹੋਈਆਂ ਨੇ, ਉਹਨਾਂ ਦੋਸ਼ੀਆਂ ਨੂੰ ਵੀ ਸਜ਼ਾਵਾਂ ਦੇਣ ਦੇ ਵਿੱਚ ਸਰਕਾਰ ਫੇਲ ਸਾਬਤ ਹੋਈ ਹੈ ਤੇ ਜਦੋਂ ਵੀ ਬੇਅਦਬੀਆਂ ਦਾ ਕਾਨੂੰਨ ਬਣੇ ਤਾਂ ਇਸ ਸੰਬੰਧੀ ਸ਼੍ਰੋਮਣੀ ਕਮੇਟੀ ਦੇ ਨਾਲ ਚਰਚਾ ਸਰਕਾਰ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਇੱਥੇ ਗੜਗੱਜ ਦੀ ਚੌਥੀ ਬਾਈਟ ਲਾ ਦਿਓ।
ਸਾਰਾ ਕੁਝ ਪਤਾ ਸੀ, ਲੇਕਿਨ ਇੱਕ ਧੜਾ ਚਾਹੁੰਦਾ ਸੀ ਕਾਰਵਾਈ ਹੋਵੇ, ਦੂਜੇ ਨੇ ਕਾਰਵਾਈ ਕੀਤੀ ਨਹੀਂ। ਹੁਣ ਫਿਰ ਵੋਟਾਂ ਵੀ ਸਾਲ ਡੇਢ ਸਾਲ ਬਾਅਦ ਹੋਣੀਆਂ, ਕੇਵਲ ਤੇ ਕੇਵਲ ਰਾਜਨੀਤੀ ਪੰਜਾਬ 'ਚ ਹੋ ਰਹੀ ਹੈ ਇਸ ਮੁੱਦੇ ਤੇ।
ਦੇਖੋ, ਪਹਿਲੀ ਗੱਲ ਤੇ ਜਿਵੇਂ ਅੰਦਰ ਪ੍ਰਧਾਨ ਸਾਹਿਬ ਨੇ ਬੋਲਿਆ ਨਾ, ਮੈਂ ਸੌ ਪਰਸੈਂਟ ਉਹਦੇ ਨਾਲ ਸਹਿਮਤ ਹਾਂ, ਪ੍ਰਧਾਨ ਧਾਮੀ ਸਾਹਿਬ ਦੇ ਬਿਆਨ ਨਾਲ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਗੁਰੂ ਮੰਨਦੇ ਹਾਂ ਔਰ ਕੌਮ ਦੀ ਜਿਹੜੀ ਭਾਵਨਾ ਵਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ 'ਚ ਵਿਸ਼ੇਸ਼ ਕਾਨੂੰਨ ਦੀ ਆ। ਹਾਂ ਠੀਕ ਆ, ਬਾਕੀ ਵੀ ਧਰਮ ਗ੍ਰੰਥ ਸਤਿਕਾਰਯੋਗ ਆ, ਉਹਨਾਂ ਲਈ ਵੀ ਵੱਖਰੇ ਕਾਨੂੰਨ ਬਣਾਏ ਜਾ ਸਕਦੇ ਆ ਤੇ ਬਣਾਉਣੇ ਚਾਹੀਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ ਆ। ਪਰ ਕਿਉਂਕਿ ਸਿੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜਾਗਤ ਜੋਤ ਗੁਰੂ ਮੰਨਦੇ ਆ, ਇਸ ਲਈ ਇਹਦੇ ਵਿਸ਼ੇਸ਼ ਕਾਨੂੰਨ ਦੀ ਮੰਗ ਆ। ਪਰ ਜਿਸ ਤਰੀਕੇ ਦੇ ਨਾਲ ਅੱਜ ਕੱਲ੍ਹ ਚੱਲ ਰਿਹਾ ਵਾ, ਛੇ ਮਹੀਨੇ ਦੀ ਉਹਨਾਂ ਨੇ ਹੁਣ ਉਹਨਾਂ ਨੂੰ ਦੇ ਦਿੱਤਾ, ਇਹਦੇ ਲਈ ਕੀ ਹੈਗਾ ਕਿ ਐਸਜੀਪੀਸੀ ਦੇ ਨਾਲ ਵੀ ਪੰਜਾਬ ਸਰਕਾਰ ਨੂੰ ਸਲਾਹ ਕਰਨੀ ਚਾਹੀਦੀ ਹੈ। ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ ਔਰ ਸਟੇਟ ਦਾ ਮੁੱਖ ਮੰਤਰੀ ਦਾਅਵਾ ਕਰ ਰਿਹਾ ਵਾ ਵੀ ਹੁਣ ਅਸੀਂ ਬੇਅਦਬੀਆਂ ਨਹੀਂ ਹੋਣ ਦੇਵਾਂਗੇ ਜਾਂ ਐ ਰੋਕ ਦਾਂਗੇ, ਪਰ ਇਹਦੇ ਬਾਵਜੂਦ ਜਿਹੜੀਆਂ ਇਹਨਾਂ ਦੀ ਸਰਕਾਰ ਦੇ ਵਿੱਚ ਬੇਅਦਬੀਆਂ ਹੋਈਆਂ, ਬਹੁਤ ਹੋਈਆਂ, ਉਹ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ ਵਾ, ਕੀ ਦੋ ਸੌ ਪਚਾਨਵੇਂ ਏ ਦੇ ਤਹਿਤ ਉਹਨਾਂ ਤੇ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਖਤ ਸਜ਼ਾ ਮਿਲੀ ਆ? ਜੇ ਤੇ ਸਜ਼ਾ ਮਿਲੀ ਆ ਤੇ ਫਿਰ ਇਹ ਦਾਅਵਾ ਇਹਨਾਂ ਦਾ ਠੀਕ ਆ। ਪਰ ਜੇ ਇਹਨਾਂ ਦੇ ਰਾਜ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ, ਦੋ ਸੌ ਪਚਾਨਵੇਂ ਏ ਦੇ ਤਹਿਤ ਵੀ ਦੋਸ਼ੀਆਂ ਤੇ ਪੂਰੀ ਸਖਤ ਕਾਰਵਾਈ ਹੋਈ ਨਹੀਂ ਆ, ਉਹ ਫੇਰ ਬਾਹਰ ਆ ਗਏ ਆ, ਤਾਂ ਫੇਰ ਮਤਲਬ ਇਹਨਾਂ ਦੀ ਭਾਵਨਾ ਨੂੰ ਆਪਾਂ ਕਿਵੇਂ ਠੀਕ ਮੰਨ ਸਕਦੇ ਆ? ਘੱਟੋ ਘੱਟ ਜਿਹੜੀਆਂ ਇਹਨਾਂ ਦੇ ਰਾਜ ਦੇ ਵਿੱਚ ਬੇਅਦਬੀਆਂ ਹੋਈਆਂ, ਉਹਦੇ ਦੋਸ਼ੀਆਂ ਨੂੰ ਤੇ ਸਖਤ ਤੋਂ ਸਖਤ ਸਜ਼ਾ ਦਵਾ ਲੈਣੀ ਚਾਹੀਦੀ ਹੈ। ਬਾਕੀ ਸਿੱਖਾਂ ਦਾ ਪੱਖ ਬੜਾ ਸਪਸ਼ਟ ਆ, ਅਸੀਂ ਸਾਰੇ ਧਰਮ ਗ੍ਰੰਥਾਂ ਦਾ ਸਤਿਕਾਰ ਕਰਦੇ ਹਾਂ ਪਰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਗਤ ਜੋਤ ਗੁਰੂ ਮੰਨਦੇ, ਔਰ ਜਿਹੜਾ ਵੀ ਕਾਨੂੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਚ ਬਣਨਾ, ਉਹਦੇ ਲਈ ਸਿੱਖਾਂ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਰਾਏ ਜ਼ਰੂਰ ਹੀ ਕਰਨੀ ਚਾਹੀਦੀ ਆ। ਅਸੀਂ ਕੋਈ ਇਦਾਂ ਦਾ ਕਾਨੂੰਨ ਵੀ ਨਹੀਂ ਮੰਗਦੇ ਜਿਹੜਾ ਪਾਕਿਸਤਾਨ 'ਚ ਆ। ਇਦਾਂ ਦਾ ਕਾਨੂੰਨ ਨਹੀਂ ਸਿੱਖ ਮੰਗਦੇ, ਕਿਉਂਕਿ ਸਿੱਖ ਤੇ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਆ। ਸਿੱਖ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ। ਬੇਅਦਬੀ ਕਰਨ ਤੋਂ ਪਹਿਲਾਂ ਕੋਈ ਸੋਚੇ, ਕਿਉਂਕਿ ਤਿੰਨ ਤਰੀਕੇ ਦੀ ਬੇਅਦਬੀ ਹੋਈ ਇੱਥੇ। ਇੱਕ ਤੇ ਅਟੈਂਸ਼ਨ ਹੀ ਬੇਅਦਬੀ ਆ, ਬਹਿਬਲ ਕਲਾਂ, ਇਹਦੇ ਪਿੱਛੇ ਕਿਹੜੇ ਲੋਕ ਆ ਉਹ ਸਾਹਮਣੇ ਆਉਣੇ ਚਾਹੀਦੇ, ਪਰ ਨਹੀਂ ਆਏ, ਕਿੰਨੇ ਸਾਲ ਲੰਘ ਗਏ। ਦਰਬਾਰ ਸਾਹਿਬ ਦਾ ਜਿਹੜਾ ਜੰਗਲਾ ਟੱਪਿਆ ਗਿਆ, ਉਹ ਮਿੱਥ ਕੇ ਇੱਕ ਮਤਲਬ ਤਰੀਕਾ ਹੈਗਾ। ਇਹ ਜਿਹੜੀਆਂ ਬੇਅਦਬੀਆਂ ਸੀ, ਇਹਦੇ ਪਿੱਛੇ ਅੱਜ ਤੱਕ ਕਾਰਨ ਲੱਭੇ ਗਏ? ਐਸਜੀਪੀਸੀ ਨੇ ਕਿਹਾ ਸੀ ਵੀ ਉਹਦਾ ਡੀਐਨਏ ਕਰਾਓ, ਕਰਵਾਇਆ ਗਿਆ? ਨਹੀਂ ਕਰਵਾਇਆ ਗਿਆ। ਤੋ ਜੇ ਸਰਕਾਰਾਂ ਸੁਹਿਰਦ ਵਾ ਤੇ ਜਿਹੜੇ ਦੋਸ਼ੀ ਫੜੇ ਉਹਨਾਂ ਨੂੰ ਵੀ ਸਖਤ ਸਜ਼ਾਵਾਂ ਦਿਵਾਉਣ। ਬੇਅਦਬੀ ਦੇ ਸਬੰਧ 'ਚ ਜਿਹੜਾ ਕਾਨੂੰਨ ਬਣਾਉਣਾ, ਸਿੱਖਾਂ ਦੀ ਨੁਮਾਇੰਦਾ ਜਮਾਤ ਦੇ ਨਾਲ ਕੋਈ ਸਲਾਹ ਮਸ਼ਵਰਾ ਹੋਣਾ ਚਾਹੀਦਾ।
ਕਿਉਂਕਿ ਸਲਾਹ ਮਸ਼ਵਰਾ ਨਹੀਂ ਹੋਇਆ, ਤੁਸੀਂ ਜੋ ਸਰਕਾਰ ਦਾ ਪ੍ਰਪੋਜ਼ਲ ਹੈਗਾ ਉਹਨੂੰ ਰਿਜੈਕਟ ਕਰਦੇ ਹੋ?
ਤੇ ਮੈਂ ਰਿਜੈਕਟ ਨਹੀਂ ਕਰਦਾ, ਮੈਂ ਤੇ ਵੇਖਿਆ ਹੀ ਨਹੀਂ ਕੀ ਪ੍ਰਪੋਜ਼ਲ ਉਹਨਾਂ ਦਾ।
ਜੀ।
ਜੇ ਤੇ ਵੇਖੋ ਸੱਚੇ ਦਿਲੋਂ ਕੁਝ ਕਰ ਰਹੇ ਹੋਣਗੇ ਤੇ ਗੁਰੂ ਜਾਣਦਾ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਤੇ ਜੇ ਸੱਚੇ ਦਿਲੋਂ ਨਹੀਂ ਕਰ ਰਹੇ, ਰਾਜਨੀਤੀ ਕਰ ਰਹੇ ਆ, ਜਿਨ੍ਹਾਂ ਨੇ ਵੀ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ ਰਾਜਨੀਤੀ ਕੀਤੀ ਆ, ਤੁਹਾਨੂੰ ਪਤਾ ਹੀ ਉਹਨਾਂ ਦਾ ਹਸ਼ਰ ਕੀ ਹੋਇਆ। ਜਿਵੇਂ ਪਿਛਲੀ ਸਰਕਾਰ 'ਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ, ਕੀ ਹੋਇਆ? ਬਾਅਦ 'ਚ ਕੁਛ ਨਹੀਂ ਕੀਤਾ। ਇਹਨਾਂ ਨੇ ਵੀ ਕਿਹਾ ਸੀ ਹਫ਼ਤੇ ਦੇ ਵਿੱਚ ਹੀ ਕਰ ਦਾਂਗੇ, ਕੁਛ ਵੀ ਨਹੀਂ ਕੀਤਾ। ਇਹਨਾਂ ਦੇ ਰਾਜ 'ਚ ਜਿਹੜੀਆਂ ਬੇਅਦਬੀਆਂ ਹੋਈਆਂ, ਉਹਦੇ ਦੋਸ਼ੀ ਨਹੀਂ ਫੜੇ ਗਏ। ਹਰ ਸਿੱਖ ਇਹ ਚਾਹੁੰਦਾ ਵਾ ਕਿ ਬੇਅਦਬੀ ਨਾ ਹੋਵੇ, ਹਰ ਮਨੁੱਖਤਾ ਨੂੰ ਪਿਆਰ ਕਰਨ ਵਾਲਾ ਚਾਹੁੰਦਾ ਵਾ। ਜਦੋਂ ਉੱਥੇ ਮਲੇਰਕੋਟਲੇ ਪਾਕ ਕੁਰਾਨ ਦੀ ਬੇਅਦਬੀ ਹੋਈ ਆ, ਉਹਦੇ ਦੋਸ਼ੀ ਕਿੱਥੇ ਆ, ਕੌਣ ਆ, ਕਿਹਨੂੰ ਨਹੀਂ ਪਤਾ। ਤੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਰੱਬ ਨੂੰ, ਗੁਰੂ ਨੂੰ ਕੋਈ ਧੋਖਾ ਨਹੀਂ ਦੇ ਸਕਦਾ। ਜੇ ਕੋਈ ਸੱਚੇ ਦਿਲੋਂ ਯਤਨ ਕਰ ਰਿਹਾ ਤੇ ਉਹ ਸਾਰਥਕ ਆ, ਸ਼ਲਾਘਾਯੋਗ ਆ, ਪਰ ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਨਹੀਂ ਚਾਹੀਦੀ।
ਦੱਸਦੇ ਕਿ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਸੀ ਹਰਜਿੰਦਰ ਸਿੰਘ ਧਾਮੀ ਤੇ ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ ਹੈ, ਜੋ ਸ਼੍ਰੀ ਦਰਬਾਰ ਸਾਹਿਬ ਨੂੰ ਲਗਾਤਾਰ ਧਮਕੀਆਂ ਆ ਰਹੀਆਂ ਨੇ। ਉਹਨਾਂ ਮੰਗ ਕੀਤੀ ਸਰਕਾਰ ਤੋਂ ਕਿ ਸੱਚ ਸਰਕਾਰਾਂ ਨੂੰ ਲੋਕਾਂ ਦੇ ਸਾਹਮਣੇ ਲਿਆ ਕੇ ਰੱਖਣਾ ਚਾਹੀਦਾ ਹੈ ਤੇ ਜੋ ਵੀ ਧਮਕੀਆਂ ਦੇ ਰਿਹਾ ਉਸ ਦੇ ਉੱਤੇ ਵੀ ਬਣਦੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਤੁਹਾਨੂੰ ਦੱਸਦੇ ਕਿ ਇਸ ਸੰਬੰਧੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਵੀ ਮੰਗ ਕੀਤੀ ਗਈ ਹੈ ਕਿ ਜੋ ਵੀ ਦੋਸ਼ੀ ਹੈ ਉਸ ਨੂੰ ਜਲਦ ਤੋਂ ਜਲਦ ਫੜਿਆ ਜਾਣਾ ਚਾਹੀਦਾ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਬੁੱਧ ਸਿੰਘ ਰਾਣਾ, punjabi lok channel.